ਬਾਈ ਜੀ। ਦਿਨ ਬੁੱਧਵਾਰ ਤੇ ਸੰਨਾ ਰੋਡ ਤੇ ਮੰਡੀ ਲੱਗਦੀ ਹੈ ਜੀ। ਤਰੀਕ ਗਿਆਰਾਂ ਜੀ ਦੂਜਾ ਮਹੀਨਾ ਦੋ ਹਜ਼ਾਰ ਛੱਬੀ। ਮੰਡੀ ਵਧੀਆ ਭਰੀ ਹੈ ਜੀ। ਆ ਜਾਓ ਮਿੱਤਰੋ, ਮੰਡੀ ਦੇ ਵਿੱਚ ਵਧੀਆ ਸੌਦੇ ਹੋਣਗੇ ਤੇ ਬੱਕਰੇ ਬੱਕਰੀਆਂ ਖਰੀਦਣ ਲਈ ਪਹੁੰਚੋ ਜੀ। ਆ ਜਾਓ ਮਿੱਤਰ, ਦਿਖਾਉਣਾ ਤੁਹਾਨੂੰ ਵੀਡੀਓ। YouTube channel ਆਪਣਾ JATT LIFE ਛਿਹੱਤਰ ਜੀ। ਦੇਖੋ ਬਾਈ ਜੀ, ਗੱਡੀਆਂ ਪਹੁੰਚ ਰਹੀਆਂ ਜੀ। ਦੇਖ ਸਕਦੇ ਹੋ ਮੰਡੀ ਦੇ ਵਿੱਚ ਵਧੀਆ ਤੋਂ ਵਧੀਆ ਮਾਲ। ਦੇਖ ਸਕਦੇ ਹੋ ਜੀ, ਮਾਲ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਜੀ। ਵਧੀਆ ਵਧੀਆ ਬੱਕਰੀਆਂ, ਆ ਜਾਓ ਮੰਡੀ ਦੇ ਵਿੱਚ। ਦੇਖੋ ਜੀ ਬੱਕਰੀ। ਕਿਹੜਾ ਪਿੰਡ ਆ ਮਲਾ? ਮਹਿਤਾ। ਆਹ ਮਹਿਤੇ ਤੋਂ ਬਈ, ਤਪੇ ਕੋਲੇ।
ਹਾਂਜੀ।
ਮਹਿਤੇ ਤੋਂ ਬਈ। ਬੱਕਰੀ ਸੂਣ ਸੂਣ ਵਾਲੀ ਬੱਕਰੀ ਕੋਈ ਫੰਡ ਰਹੀ ਆ? ਅੱਛਾ, ਲੈਤੀ ਹੈ ਕਿਸੇ ਤੋਂ ਕਹਾਂ?
ਇੰਨੇ ਨਹੀਂ।
ਆਹ ਤਾਂ ਗੱਭਣਾਂ ਨਹੀਂ ਹੈ, ਆਹ ਸੂਈ ਵੀ ਹੈ।
ਆਹ ਤਾਂ ਸੂਈ ਆ, ਆਹ ਤਾਂ ਪਤਾ ਹੀ ਹੈ। ਆਹ ਸੂਣ ਵਾਲੇ ਕਿ ਸੂਈ ਵੀ ਆ? ਠੀਕ ਹੈ। ਇਹ ਮੇਮਣੇ ਕਿੱਥੇ ਬਈ? ਠੀਕ ਹੈ, ਇਹਦੇ ਮੇਮਣੇ ਨਹੀਂ ਹੈਗੇ। ਆ ਇਹਦਾ ਮੇਮਣਾ ਹੈਗਾ। ਠੀਕ ਹੈ, ਉਹਦਾ ਆਹ ਸੇ ਦਾ ਚਿਤਲਾ ਡੱਬਾ। ਦੇਖੋ ਬਈ, ਮੇਮਣਾ ਬਹੁਤ ਵਧੀਆ। ਪਿੰਡ ਮਹਿਤਾ, ਪਿੰਡ ਮਹਿਤਾ। ਲਓ ਬਈ, ਬੱਕਰੀਆਂ ਬੱਕਰੀਆਂ। ਮੰਡੀ ਵਧੀਆ ਭਰੀ ਹੈ ਜੀ। ਆਜੋ ਕਰੋ ਮੰਡੀ ਦੇ ਵਿੱਚ। ਖਾਨ ਸਾਹਿਬ, ਕਿਵੇਂ ਹੋ? ਕੀ ਹਾਲ ਆ? ਘੋੜਿਆਂ ਦਾ ਫਿਰ ਮੇਲਾ ਦੇਖ ਲਿਆ? ਘੋੜਿਆਂ ਦਾ ਮੇਲਾ ਵਧੀਆ ਲੱਗਿਆ ਪੂਰਾ? ਬਾਬਾ ਖੇੜੀ ਵਾਲੇ ਨੇ ਕਰਤੀ ਮਸ਼ਹੂਰੀ ਪੂਰੀ, ਹਨਾ? ਨਜ਼ਾਰਾ ਆ ਗਿਆ ਨਾ? ਮੈਂ ਗਿਆ ਤਾਂ ਹੀ ਨਹੀਂ, ਜਾਣਾ ਸੀ ਯਾਰ, ਬਸ ਜੇ ਰਹਿ ਗਿਆ ਜਿਵੇਂ ਰਹਿ ਗਿਆ। ਲਓ ਵੀ ਮਿੱਤਰੋ, ਬੱਕਰੇ ਬੱਕਰੀਆਂ ਧਨੌਲਾ ਪਸ਼ੂ ਮੰਡੀ। ਲਓ ਵੀ ਹੁਣ ਇੱਕ ਬੱਕਰਾ ਦਿਖਾਉਣਾ ਜੀ, ਚਿੱਟਾ। ਲਓ ਜੀ। ਕਿਵੇਂ ਬਾਈ? ਠੀਕ ਹੈ, ਓਕੇ। ਹੋਰ ਸੁਣਾਓ, ਕਿਵੇਂ ਹੋ? ਲਓ ਜੀ, ਦੇਖੋ ਬਰਬਰੀ ਬੱਕਰਾ ਜੀ,
ਕਿੰਨੇ ਦਾ ਦੇਣਾ ਫਿਰ? ਰਾਹ ਪਾ ਸਾਰੀਆਂ ਛੱਡ ਦੇ, ਇਹ ਛੱਡ ਦੇ, ਇੱਕੀ ਇੱਕੀ ਵਾਲੀਆਂ ਸਾਰੀਆਂ ਕੱਲ ਰਾਹ ਪਾ ਦੇ ਬੇਮਾਰ
ਇੱਕੀ ਹਜ਼ਾਰ ਰੁਪਇਆ।
ਪਈ ਨਹੀਂ ਫਿਰ ਮੁੱਲ ਲਾਏ ਦਾ ਕੀ ਫਾਇਦਾ ਵੀਰੇ?
ਹੂੰ ਲਓ ਜੀ, ਬੱਕਰਾ ਦੇਖੋ, ਪੂਰਾ ਸਿਰੇ ਦਾ ਬੱਕਰਾ ਜੀ, ਬਰਬਰੀ। ਦਾ ਸ਼ੌਂਕ ਨਾਲ ਕਿਹੜੇ ਦੇਖਿਆ ਉਹਦਾ।
ਐਂ ਜੇ ਕਿਵੇਂ ਕਰਦਾ, ਐਵੇਂ ਡਰਦਾ ਜਾਂਦਾ ਨਾ।
ਡਰਦਾ ਨਹੀਂ ਹੈਗਾ ਇਹ, ਇਹ ਬੱਕਰੀ ਨੂੰ ਭਾਲਦਾ। ਹਾਂ, ਕਰ ਦੋ ਵੀਡੀਓ ਸ਼ੇਅਰ, ਡਰਦਾ ਡਰਦਾ ਕੋਈ ਨਹੀਂ। ਦੇਖ ਸਕਦੇ ਹੋ ਬਈ ਵੀਡੀਓ। ਆ ਜਾਓ ਮਿੱਤਰੋ, ਧਨੌਲਾ ਬੱਕਰਾ ਮੰਡੀ ਹੈ ਜੀ। ਦੇਖ ਸਕਦੇ ਹੋ ਵੀਡੀਓ। ਲਓ ਮਿੱਤਰੋ, ਸਾਰੀ ਵੀਡੀਓ ਤੁਹਾਨੂੰ ਦਿਖਾਉਣੇ ਆ, ਗੌਰ ਨਾਲ ਦੇਖੋ ਇਹ ਵੀਡੀਓ।
ਲਓ ਮਿੱਤਰੋ, ਬਹੁਤ ਜ਼ਿਆਦਾ ਬੱਕਰੇ ਬੱਕਰੀਆਂ ਮੰਡੀ 'ਚ ਪਹੁੰਚੀਆਂ ਜੀ, ਦੇਖ ਸਕਦੇ ਹੋ। ਆਹ ਖੜੀਆਂ ਕੁਛ। ਸੌਦੇ ਹੋਣਗੇ, ਤੁਹਾਨੂੰ ਦਿਖਾਵਾਂਗੇ ਲਾਜ਼ਮੀ। ਲਓ ਜੀ, ਹਾਲੇ ਤਾਂ ਬੰਦੇ ਬੈਠੇ ਆ ਆਪਣੇ ਸਾਰੇ ਦੋਸਤ ਮਿੱਤਰ, ਬੱਕਰੀਆਂ ਵਾਲੇ ਯਾਰ ਆਪਣੇ, ਭਰਾ ਆਪਣੇ, ਹਨਾ। ਲਓ ਵੀ ਮਿੱਤਰੋ, ਵੀ ਇਹ ਹੈਗੀਆਂ ਜੀ ਵੀਰੇ ਦੀਆਂ ਬੱਕਰੀਆਂ। ਲਓ ਵੀ ਮਿੱਤਰੋ, ਧਨੌਲਾ ਬੱਕਰਾ ਮੰਡੀ।
ਉਹ ਧੌਲੇ ਦਾ ਯਾਰ ਨੇੜੇ ਹੀ ਆ, ਉਰੀ ਆ, ਫਿਰਨੀ ਦੀ ਆ, ਉਹ ਫਿਰਨੀ ਦੀ ਆ। ਵੱਡੇ ਭਾਈ ਲੈ ਨਾ ਕਰ ਯਾਰ ਕੋਈ। ਉਹ ਗਾਂ ਦੀ ਤੇ ਵੀ ਲੈ ਕੇ ਜਾ ਕਰੂੰ, ਆਈ ਮੰਡੀ ਤੇ ਆਇਆ ਕਰੂੰ। ਐ ਕਿਉਂ ਕਰਦਾ ਯਾਰ? ਅਗਲੀ ਤੇ ਵੱਧ ਲੈ ਲਈ ਅਗਲੀ ਤੇ।
ਪੰਜ ਸੌ ਮੰਗਦਾ ਸੀ।
ਕਿੰਨੇ ਲਾਤੇ ਯਾਰ?
ਚਾਰ ਸੌ ਕਹਿੰਦਾ ਧੌਲੇ ਦਾ ਯਾਰ।
ਸਾਢੇ ਚਾਰ ਸੌ ਰੁਪਏ ਕਹਤਾ ਹੋਲੇ ਚਾਰ ਮੇਮਣਾ ਸੌ ਰੁਪਏ ਬੈਠੇ ਕੀ ਬਲਾ ਇੱਕ ਸੌ ਪੱਚੀ।
ਅੱਛਾ,
ਚੱਲ ਕੋਈ ਨਹੀਂ, ਫਿਰ ਕੀ ਹੁੰਦਾ ਇੰਨਾ। ਮੈਂ ਕਿਹਾ ਚੱਲ ਚੱਲ ਅੱਧ ਕੋਈ ਨਹੀਂ।
ਲਓ ਵੀ ਮਿੱਤਰੋ, ਹੋਰ ਹੁਣ ਲਓ ਵੀ।
ਚਾਰ ਸੌ ਕਹਿੰਦਾ, ਸਾਢੇ ਚਾਰ ਸੌ, ਚਾਰ ਸੌ ਦੇ ਦਾਂਗੇ।
ਤੈਨੂੰ ਵੀ ਕਹਿਣਾ ਪੰਜਾਹ ਪਿੱਛੇ ਕਾਹਨੂੰ ਕਰਦਾ?
ਉਹ ਯਾਰ ਆ ਬਾਈ ਨੇ ਕਿਹਾ ਸੀਗਾ ਜੀ ਚਾਰ। ਚੱਲ ਕੋਈ ਨਾ ਯਾਰ ਬਾਈ, ਤੂੰ ਸੌਦਾ ਹੋ ਗਿਆ ਇੱਥੇ ਯਾਰ ਬਾਈ ਮੌਕੇ ਤੇ ਐ ਨਾ ਕਰ ਯਾਰ ਵੀਰ,
ਹੂੰ
ਪੰਜਾਹ ਚ ਦੇ ਦੋ ਮੇਮਣੇ
ਉਹ ਐ ਨਾ ਕਰ, ਕੋਈ ਗੱਲ ਨੀ, ਵੱਡੇ ਭਾਈ ਬਣ ਕੇ ਤੇਰੇ ਮੈਂ ਤੇਰੇ ਕੋਈ ਹੋਰ ਕਾਹਨੂੰ ਯਾਰ ਪੰਜਾਹ ਰੁਪਈਆ ਪਿੱਛੇ ਯਾਰ।
ਕੀ ਦੋ ਜਣਾ।
ਅਗਲੀ ਮੰਡੀ ਤੇ ਵੀ ਲੈ ਕੇ ਜਾਊਂਗਾ ਫਿਰ ਜਦ ਸੁੱਖ ਰੱਖੇ ਰੱਬ।
ਓਏ ਉਹ ਮੇਰਾ ਤਾਂ ਕੋਈ ਗੱਲ, ਮੈਨੂੰ ਤਾਂ ਘੱਟ ਦਿੰਦਾ ਤੂੰ ਇਹਨੂੰ ਦੇ, ਚੱਲ ਖਾ ਤੂੰ, ਚੱਲ ਦੇਖ ਕਰ ਲੈ ਕੋਈ।
ਹੂੰ
ਚੱਲ ਤੂੰ ਦੇ ਦੀ ਇਹਨੂੰ ਪੰਜਾਹ ਫਿਰ ਉਹੀ।
ਮੈਂ ਕਿੱਥੇ ਤੇ ਮੈਂ ਤਾਂ ਮੈਥੋਂ ਲੈ ਤੁਸੀਂ।
ਲਓ ਵੀ ਮਿੱਤਰੋ, ਧਨੌਲਾ ਬੱਕਰਾ ਮੰਡੀ ਦੇਖੋ ਜੀ। ਹੁਣ ਤੁਹਾਨੂੰ ਨੀਰਾ। ਲਓ ਜੀ, ਰੋਲ ਦੋ ਦਾ ਨੀਰਾ ਆ ਗਿਆ ਤੇ ਖੁਰਲੀਆਂ ਆ ਗਈਆਂ। ਆਹ ਆ ਗਿਆ ਜੀ ਮੂੰਗਫਲੀ ਦਾ ਨੀਰਾ, ਆਹ ਖੁਰਲੀਆਂ ਆ ਗਈਆਂ। ਲਓ ਜੀ, ਲਓ ਵੀ ਵੀਡੀਓ ਕਰਦੇ ਸ਼ੇਅਰ। ਕਿਵੇਂ ਬਈ, ਕਾਇਮ ਆ? ਹੋਰ ਪਹੁੰਚ ਗਿਆ ਹੈ? ਠੀਕ ਹੈ ਜੀ। ਲਓ ਵੀ ਮਿੱਤਰੋ, ਧਨੌਲਾ ਬੱਕਰੀ ਮੰਡੀ ਦੇਖੋ ਜੀ, ਵੀਡੀਓ ਕਰਦੇ ਸ਼ੇਅਰ ਲਾਈਕ। ਲਓ ਬਈ, ਆਜੋ ਕਰਾਂ ਬਈ, ਦਵਾ ਦਵ ਮੰਡੀ 'ਚ ਪਹੁੰਚੋ। ਮਾਲ ਵਧੀਆ ਹੈ, ਵੈਸੇ ਸਾਰਾ ਮਾਲ ਦਿਖਾਉਣਾ, ਦੇਖ ਸਕਦੇ ਹੋ, ਸਾਰਾ ਮਾਲ ਤੁਹਾਨੂੰ ਦਿਖਾਵਾਂਗੇ ਮੰਡੀ 'ਚ। ਲਓ ਬਈ, ਦੇਖ ਸਕਦੇ ਹੋ, ਬੱਕਰੇ ਬੱਕਰੀ।
ਲਓ ਵੀ, ਬਹੁਤ ਵਧੀਆ ਮਾਲ ਪਹੁੰਚਿਆ ਜੀ, ਮੰਡੀ ਵਧੀਆ ਭਰੀ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਉਹ ਕਿਵੇਂ ਪੂਰੇ ਠੀਕ ਹੈ? ਵਧੀਆ ਹੋ ਗਿਆ ਵਿਆਹ? ਠੀਕ ਹੈ। ਲਓ ਵੀ। ਕਿੰਨਾ ਮਾਲ ਲਿਆ ਅੱਜ?
ਅੱਜ ਅਸੀਂ ਤੇ ਗਿਆਰਾਂ ਬਾਰਾਂ ਨਗ।
ਕੋਈ ਵਿਕ ਗਏ? ਕਾਹ ਵਿਕ ਗਏ? ਇੱਕ ਹੀ ਵਿਕਿਆ। ਚੱਲ ਕੋਈ ਨਾ, ਹੋਰ ਵਿਕ ਜਾਣਗੇ। ਸਦੀਕ ਨਹੀਂ ਆਇਆ ਜਣਾ ਲੱਗਦਾ। ਹਾਂ, ਨਹੀਂ ਮਿੱਤਰੋ, ਬੱਕਰੀ ਦੇਖੋ ਬਈ ਕਿੰਨੀ ਘੈਂਟ ਆ ਉਹ ਚਿੱਟੀ ਬੱਕਰੀ ਦੇਖੋ ਜੀ। ਠਾਈ ਮੜੀ। ਲੋ ਵੀ ਬੱਕਰੀ ਦੇਖੋ ਕਿੰਨੀ ਘੈਂਟ ਬੱਕਰੀ ਹੈ। ਸੂਣ ਵਾਲੀ ਹੈ ਬਾਈ? ਅੱਛਾ, ਠੀਕ ਹੈ। ਕਿਹੜਾ ਪਿੰਡ ਆ ਬਾਈ? ਹੰਡਿਆਇਆ। ਹੰਡਿਆਇਆ। ਕੀ ਰੇਟ ਆ ਬਾਈ ਇਹਦਾ? ਸਤਾਈ। ਠੀਕ ਹੈ। ਲਓ ਵੀ ਚਿੱਟੀ ਬੱਕਰੀ ਹੈ, ਸਤਾਈ ਹਜ਼ਾਰ ਕੱਦਾ ਬਾਰ। ਕਾਹ ਦੰਦ ਆ ਬਾਈ ਇਹ ਹੋਊਗੀ? ਪੂਰੇ ਦੰਦ ਆ ਜੀ। ਦੇ ਸਕਦੇ ਹੋ। ਜੇ ਕਿਸੇ ਨੇ ਲੈਣੀ ਆ, ਸੌਦਾ ਬਣ ਜੂ। ਹਾਂ ਵੀ ਧਨੌਲਾ ਮੰਡੀ ਆਜੋ ਵੀ, ਕਰਾ ਜੋ ਦਵਾ ਦਵਾ ਧਨੌਲੇ ਦੀ ਮੰਡੀ ਚ ਪਹੁੰਚੋ। ਬੱਕਰੀ ਮੰਡੀ ਧਨੌਲਾ। ਦੇਖੋ, ਵੀਡੀਓ ਕਰ ਦਿਓ ਸ਼ੇਅਰ, ਲਾਈਕ। ਆ ਜਾਓ ਬਾਈ, ਕਰਾ ਆਜੋ, ਜੁੜ ਜਾਓ, ਜੁੜ ਜਾਓ ਭਰਾਵੋ, ਜੁੜ ਜਾਓ। ਦੇਖੋ ਜੀ, ਇੱਕ ਬੱਕਰੀ ਹੋਰ ਸੋਹਣਾ ਤੁਹਾਨੂੰ। ਲਓ ਬਈ, ਬੱਕਰੀ ਬੱਕਰੀਆਂ ਜੀ ਧਨੌਲੇ ਦੀ ਮੰਡੀ ਦੇ ਵਿੱਚ। ਹੁਣ ਦੋ ਲੇਲੇ ਵੀ ਦਿਖਾ ਦਿੰਦੇ ਆ ਜੀ, ਦੋ ਲੇਲੇ ਵੀ ਦਿਖਾਉਣੇ ਆ ਜੀ, ਦੋ ਲੇਲੇ। ਆ ਜਾਓ, ਦੇਖੋ ਜੀ, ਦੋ ਲੇਲੇ ਖੜੇ। ਤੇ ਬੱਕਰੀ ਮੰਡੀ ਧਨੌਲਾ ਆ ਜਾਓ ਕਰਾਂ ਵੀ ਦਵਾ ਦਵਾ। ਜਰਸੀਆਂ ਡੱਕ ਡੱਕ ਕੇ ਆ ਗਈਆਂ, ਦੇ ਸਕਦੇ ਹੋ। ਨੀਰੇ ਦੀਆਂ
ਮੈਨੂੰ ਤਾਂ ਪਤਾ ਨਹੀਂ ਇਹ ਕਿੰਨੇ ਲਾ ਕੇ ਗਏ।
ਸੌਦਾ ਦੇਖੋ ਜੀ, ਸੌਦਾ।
ਮੈਂ ਉਹ ਨਹੀਂ ਕਿ ਬਈ ਚਾਰ ਲੈ ਲੈ, ਪੈਂਤੀ ਸੌ ਲੈ ਲੈ ਯਾਰ, ਕੋਈ ਗੱਲ ਦਾ ਲੈ ਛੇ ਦਾ ਪਾ ਦੇ।
ਠੀਕ ਹੈ ਤਾਇਆ, ਹੁਣ ਤਾਂ ਠੀਕ ਹੈ, ਵਧੀਆ ਵਿਕ ਰਿਹਾ।
ਛੇ ਹਜ਼ਾਰ।
ਲੈ ਮੈਨੂੰ ਦੇ, ਮੈਂ ਕਰਾਂ ਆ ਲੈ
ਬੱਕਰੇ ਚ
ਨਹੀਂ
ਫੜਤਾ ਯਾਰ, ਲੈ ਫੜ,
ਤੂੰ ਕਿਵੇਂ ਦੇ ਯਾਰ ਤੂੰ ਕਰਦਾ ਉਹ ਦੱਸ ਮੈਨੂੰ,
ਨਹੀਂ
ਲੈ ਤਾਇਆ ਫੜ,
ਤੂੰ ਦੱਸ ਦੇ ਯਾਰ।
ਬੱਕਰੇ ਦਾ ਸੌਦਾ ਜੀ
ਫੜ ਤਾਂ ਸਹੀ, ਫੜ ਤਾਂ ਸਹੀ।
ਉਹ ਮੋੜਿਆ ਮਾੜਾ
ਸਾਢੇ ਛੇ ਦਾ ਹੋ ਗਿਆ ਲਿਖਾਈ ਤਾਈ।
ਲੈ ਹੀ ਨਾ ਨਾ ਯਾਰ, ਇੰਨੇ ਦਾ ਨਹੀਂ,
ਉਹ ਠੀਕ ਹੈ,
ਉਹਰੇ ਵਾਲੇ
ਨਹੀਂ ਨਹੀਂ, ਇੰਨੇ ਦਾ ਨਹੀਂ ਯਾਰ, ਬਸ ਬਸ, ਨਾ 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 ਨਾ
ਸਾਢੇ ਛੇ ਦਾ ਜੀ,
ਉਹ ਠੀਕ ਹੈ ਤਾਈ।
ਨਾ ਨਾ, ਆਪਾਂ ਤਾਂ ਕੱਚਾ ਮੁੱਲ ਨਹੀਂ ਲਾਇਆ ਆਪਾਂ ਨਾਲ।
ਇਹਨਾਂ ਨਿਆਣਾ ਜਿਹਾ ਤਾਂ ਮੇਮਣਾ
ਭਰਾਵਾ, ਇਹ ਜਾਨਵਰ ਇਹੋ ਜਿਹੇ ਪੈਸੇ ਲਾ ਜੇ ਲੈਣਾ ਤਾਂ ਫੇਰ ਮਿਲੂ
ਸਾਢੇ ਛੇ ਹਜ਼ਾਰ ਲੱਗ ਗਿਆ ਜੀ ਤੇ ਸਾਢੇ ਛੇ ਹਜ਼ਾਰ।
ਉਹ ਜੇ ਹੀ ਲੱਗ ਗਈ ਪੈਸੇ,
ਨਹੀਂ ਮਿਲਦਾ, ਨਹੀਂ ਮਿਲਦਾ ਇਹ ਖੜਾ
ਕਿੰਨੇ
ਪੈਸੇ ਉਹ ਹੀ ਲੱਗ ਗਏ।
ਸਾਡੇ ਕੋਲੇ ਭੈਣ ਦਾ ਮੱਖੀ ਖਾਊ।
ਕਿੰਨੇ ਮੰਗਿਆ ਜੀ? ਕਿੰਨੇ ਮੰਗਿਆ?
ਹਾਂਜੀ,
ਕਿੰਨੇ ਮੰਗਿਆ ਕਿਹਦੇ?
ਇਹਨਾਂ ਦਾ ਸੋਲਾਂ ਹਜ਼ਾਰ ਮੁੱਲ।
ਇਹਦਾ ਕਿਹਦਾ ਕਿੱਦਾਂ ਮੰਗਿਆ ਇਹਦਾ? ਅੱਛਾ, ਇਕੱਲੇ ਦਾ ਇਹਦਾ?
ਹਾਂਜੀ,
ਠੀਕ ਹੈ ਜੀ, ਸੋਲਾਂ ਹਜ਼ਾਰ,
ਚੀਜ਼ ਚ ਨੁਕਸ਼ਾ ਮੈਨੂੰ ਚੀਜ਼ ਜਵਾਬ
ਲਿਆ ਦੇਖੀ, ਤੇਰਾ ਤੇ ਨਹੀਂ ਹੋਇਆ, ਤੇਰੇ ਹੀ ਕਰਾਉਂਗਾ, ਦੇਖੀ ਯਾਰ, ਕੱਢ ਦੇਖੀ ਜਾ, ਦੇਖੀ ਜਾ, ਕੱਢ ਦੇਖੀ ਲੈ ਯਾਰ, ਹੁਣ ਦੇਖੀ ਮੈਂ ਵੀ ਸਿਰੇ ਲਾ ਦੇਣੀ ਲਿਖਾਈ ਤੇ ਉਹ ਵੀ ਸਾਢੇ ਛੇ ਦਾ ਹੋ ਗਿਆ।
ਕਈ ਤੂੰ ਔਰ ਮੈਂ ਗੂਠਾ ਉਹ
ਹੁਣ ਨਾ ਮੋੜੀ, ਹੁਣ ਨਾ ਮੋੜੀ ਯਾਰ, ਦੇਖ ਲੈ ਹੁਣ ਮੈਂ ਦੇਖ ਸਿਰੇ ਲਾਤੀ ਯਾਰ
ਬਾਹਰ
ਸਾਢੇ ਛੇ ਹਜ਼ਾਰ ਹੋ ਗਿਆ ਜੀ,
ਤੂੰ ਹੁਣ
ਉਹਨੇ ਗਾਇਬ ਲਾ ਲਿਆ।
ਸਾਢੇ ਛੇ ਹਜ਼ਾਰ,
ਹੁਣ ਯਾਰ ਸਾਡੇ ਛੇ ਉਹ ਵੱਧ ਜਾਂਦਾ ਜੀ ਬਿੱਲ ਉਹ
ਆਪਾਂ ਨੂੰ ਦੋਨਾਂ ਨੂੰ ਉੱਥੇ ਹੀ ਲਿਆ ਕੇ ਖੜਾ ਦੇਣੇ ਮੋੜ ਤੇ, ਉਸੇ
ਨਾ
ਇਹ ਦਾ ਇਹ ਦੂਏ ਦਾ ਸੌਦਾ ਚੱਲ ਰਿਹਾ, ਉਹ ਤਾਂ
ਉਸੇ ਮੋੜ ਤੇ ਹੀ।
ਨਾ ਨਾ ਨਾ,
ਦੂਏ ਦਾ।
ਉਹ ਐਂ ਦੱਸ ਮੈਨੂੰ,
ਗੱਲਾਂ ਉਹੀ ਕਰਦੇ ਨੇ।
ਸਾਢੇ ਛੇ ਹਜ਼ਾਰ।
ਉੱਥੇ ਲਿਆ ਕੇ ਫਿਰ ਖੜਾ ਦੇਣੇ, ਉੱਥੇ ਹੀ ਖੜਾ ਦੇਣੇ ਕੰਮ।
ਕਿਹੜੇ ਤੇ? ਇਹ ਤੇ ਇਹਦੀ ਗੱਲ ਨਹੀਂ ਚੱਲ ਰਹੀ, ਉਹਦੀ ਗੱਲ ਚੱਲ ਰਹੀ ਹੈ।
ਇਹ ਤੇ ਨਹੀਂ ਗੱਲ, ਉਹਦੀ ਹੋ ਰਹੀ ਹੈ ਗੱਲ, ਉਹਦੀ ਹਾਂ
ਓਏ ਹਾਂ ਮੈਨੂੰ ਪਤਾ ਹੈ।
ਨਹੀਂ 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 ਨਹੀਂ,
ਉਹਦੀ ਗੱਲ, ਨਹੀਂ ਨਹੀਂ, ਉਹਦੀ ਉਹਦੀ ਬਾਪੂ ਕਿਹਦੀ ਹੋ ਰਹੀ ਹੈ ਗੱਲ? ਇਹਦੇ ਨਾਲ ਕਿਹਦੀ ਹੋਣੀ ਹੈ ਗੱਲ?
ਫਿਰ ਤੈਂ ਸਾਢੇ ਛੇ ਕਹਿਤਾ। ਸਾਢੇ ਛੇ ਤਾਂ ਇਹਦਾ ਕਿਹਾ ਹੈ, ਸਾਢੇ ਛੇ ਤਾਂ ਇਹਦਾ ਕਿਹਾ ਹੈ,
ਜਾਂ ਤਾਂ ਤੁਸੀਂ ਕਹੋ ਯਾਰ ਅੱਠ ਹਜ਼ਾਰ ਦਾ ਹੋ ਗਿਆ।
ਨਹੀਂ ਨਹੀਂ
ਹਾਂ, ਨਾ ਨਾ, ਇਹ ਉਹ ਗੱਲ ਨਾ ਨਾ, ਉਹਦਾ ਕਿਆ ਉਹ
ਇਹਦਾ ਕਿਹਾ ਹੈ।
ਪਹਿਲਾਂ ਵੀ ਸਾਢੇ ਛੇ ਕਿਹਾ ਸੀ।
ਬਸ ਕਹਿਦਾ ਯਾਰ ਸਾਢੇ ਛੇ ਦਾ
ਨਹੀਂ ਯਾਰ,
ਸੱਤ ਹਜ਼ਾਰ ਰੁਪਏ ਦਿਨਾਂ ਦਾ ਲੈ ਜਾਉ, ਖੋਲ ਲਾ, ਦੇਖ ਮੈਂ ਤੈਨੂੰ ਸਿੱਧੀ ਗੱਲ ਲੈਣ ਲੈਣਾ ਤੂੰ ਮਨ ਹੋਈ ਜਾਂਦਾ।
ਬਸ ਤੈਨੂੰ ਕਹਿ ਲਿਖਾਈ।
ਨਹੀਂ ਮੇਰੇ ਤਾਂ ਖੜਾ ਮੇਰਾ ਮੈਨੂੰ ਕੀ ਬਾਹੋ ਆਦਾ।
ਕਿਹੜੇ ਦਾ? ਉਹਦਾ
ਉਹ ਬੈਠਾ ਹੀ ਬੱਕਰਾ
ਆਹ ਬੱਕਰਾ। ਲਓ ਜੀ, ਆਹ ਬੱਕਰਾ ਸਾਢੇ ਛੇ ਹਜ਼ਾਰ ਰੁਪਏ ਲਾਤਾ ਜੀ।
ਬੱਕਰਾ ਬਈ ਖਾ ਕੇ ਦੇਖ ਬੱਕਰੇ ਦੀ ਤੂੰ।
ਹਾਂ ਦੇਖੋ ਜੀ, ਆਹ ਬੱਕਰਾ ਜੀ, ਬੱਕਰਾ ਤਾਂ ਯਾਰ ਬਹੁਤ ਵਧੀਆ ਹੈਗਾ।
ਸੱਤ ਹਜ਼ਾਰ ਰੁਪਏ ਕੀ ਵਾਲਾ
ਹੂੰ ਹਾਂ, ਹਲੇ ਖੀਰਾ ਹੀ ਹਲੇ, ਖੀਰਾ ਹੀ ਆ, ਖੀਰਾ ਹੀ ਆ, ਖੀਰਾ ਹੀ ਹਲੇ ਬਈ।
ਦਸਾਂ ਦਾ ਪੰਜ ਲਿੱਸਾ ਕਿਸੇ ਪਾਸੇ ਹੀਰੇ ਹੀ ਆ ਬਈ,
ਕਿਹੜਾ ਪਿੰਡ ਆ ਬਾਈ?
ਆਤਲਾ ਬਈ।
ਅਤਲਾ, ਅਤਲਾ, ਉਹ ਵੀ ਅਤਲੇ ਤੋਂ ਬਾਈ। ਦੇਖੋ ਬੱਕਰਾ ਤਾਂ ਵਧੀਆ ਯਾਰ, ਕੰਨ ਕੁੰਨ ਵਧੀਆ ਹੈ, ਸਿੰਗਾਂ ਦਾ ਵਧੀਆ, ਸਿੰਗਾਂ ਦਾ ਵੀ ਵਧੀਆ ਹੈ, ਸਿੰਗਾਂ ਦਾ ਵੀ ਵਧੀਆ ਬੱਕਰਾ ਨਾ, ਪਿੱਛੇ ਨੂੰ ਸਿੰਘ ਹੈ ਨਾ।
ਕੰਨ ਬਈ ਵਧੀਆ ਹੈ ਤਾਂ ਜਮੀ ਨਿਆਣਾ ਬੱਚਾ ਹੈ।
ਪਰ ਤੂੰ ਵੀਡੀਓ ਸ਼ੇਅਰ ਦੱਬ ਕੇ।
ਜੈ ਜੀ ਮੰਗਿਆ ਸੱਤ ਹਜ਼ਾਰ।
ਹਾਂ, ਸੱਤ ਦਾ ਤਾਂ ਫਿਰ ਵੀ ਰਹੇਗਾ ਨਾ।
ਹੈਗਾ ਨਾ ਤਾਂ।
ਲਓ ਧਨੌਲਾ ਬੱਕਰਾ ਮੰਡੀ ਜੀ।
ਹੈ ਆਪਾਂ ਐਵੇਂ ਵਡਿਆਈ ਕਰੀਏ ਗੱਲ ਮੇਰੇ ਵਾਲੇ ਨੂੰ।
ਹਾਂਜੀ ਮਿੱਤਰੋ, ਮੰਡੀ ਕਿਵੇਂ ਲੱਗੀ ਜੀ? ਵਧੀਆ ਲੱਗੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰੋ ਭਰਾਵੋ, ਠੀਕ ਹੋ? ਤੇ ਮੇਰਾ ਨਾਮ ਰਾਜਵਿੰਦਰ ਸਿੰਘ ਹੈ, ਧਾਲੀਵਾਲ ਭਦੌੜੀਆ, ਯਾਨੀ ਕਿ ਪੈਂਟੂ ਭਦੌੜੀਆ, ਰਾਜ ਧਨੌਲਾ। ਤੇ ਮੇਰਾ ਜਿਹੜਾ ਦਿਲ ਹੈਗਾ ਭਦੌੜ ਦੇ ਵਿੱਚ ਹੈ, ਠੀਕ ਹੈ ਜੀ। ਹਾਂਜੀ, ਹਰ ਵਕਤ ਪਲ ਪਲ। ਓਕੇ ਬਾਏ, ਫਿਰ ਮਿਲਾਂਗੇ ਮੰਡੀ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।